ਅੱਜ ਆਪਾਂ ਬਣਾਵਾਂਗੇ ਵੈਜ ਪਨੀਰ ਰੋਲ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਬਹੁਤ ਜ਼ਿਆਦਾ ਹੈ। ਤੁਸੀਂ ਛੋਟੀ ਮੋਟੀ ਭੁੱਖ ਹੋਵੇ ਜਾਂ ਟਿਫਨ ਦੇ ਵਿੱਚ ਵੀ ਤੁਸੀਂ ਇਹ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਜਾਂ ਸ਼ਾਮ ਸਵੇਰੇ ਵੀ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਬਿਲਕੁਲ ਬਾਜ਼ਾਰ ਵਰਗਾ ਰੋਲ ਆ ਜਿਹੜਾ ਬਣ ਕੇ ਤਿਆਰ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਆ ਜਿਹੜਾ ਉਹ ਵੀ ਦਬਾ ਲਿਆ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਕੋਈ ਵੀ ਰੋਲ ਬਣਾਉਣ ਲਈ ਸਾਨੂੰ ਪਹਿਲਾਂ ਸਭ ਤੋਂ ਜਿਹੜੀ ਰੋਟੀ ਚਾਹੀਦੀ ਹੁੰਦੀ ਆ, ਆਪਾਂ ਜਿਹੜੀ ਸਿੰਪਲ ਆਟੇ ਦੀ ਨਾਰਮਲ ਆਟਾ ਘਰੇ ਗੁੰਨ ਕੇ ਰੱਖਦੇ ਹਾਂ, ਉਹਦੀ ਵੱਡੀ ਸਾਰੀ ਪਰੌਂਠੀ ਜਾਂ ਰੋਟੀ ਆਪਾਂ ਬਣਾ ਲਵਾਂਗੇ, ਵੱਡਾ ਪਰੌਂਠਾ। ਇਸ ਤਰ੍ਹਾਂ ਮੈਂ ਵੱਡਾ ਪੇੜਾ ਲੈ ਲਿਆ ਤੇ ਇਹਨੂੰ ਆਪਾਂ ਵੇਲ ਲਵਾਂਗੇ। ਆਪਾਂ ਲੱਛਾ ਪਰੌਂਠਾ ਬਣਾਵਾਂਗੇ, ਤੁਸੀਂ ਚਾਹੋ ਸਿੰਪਲ ਪਰੌਂਠਾ ਵੀ ਹੈ ਜਿਹੜਾ ਉਹ ਬਣਾ ਸਕਦੇ ਹੋ। ਪਹਿਲਾਂ ਆਪਾਂ ਇਹਨੂੰ ਪੂਰੀ ਤਰ੍ਹਾਂ ਵੇਲ ਲਿਆ, ਫਿਰ ਆਪਾਂ ਇਹਦੇ ਉੱਪਰ ਦੇਸੀ ਘਿਓ ਆ ਜਿਹੜਾ ਉਹ ਲਗਾ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਕੱਟ ਲਗਾ ਦੇਵਾਂਗੇ ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਲੱਛੇ ਆ ਉਹ ਬਣ ਸਕਣ। ਫਿਰ ਇਹਨੂੰ ਆਪਾਂ ਇੱਦਾਂ ਰੋਲ ਕਰ ਦੇਵਾਂਗੇ, ਦੂਜੀ ਸਾਈਡ ਤੋਂ ਵੀ ਰੋਲ ਕਰ ਦੇਵਾਂਗੇ, ਉੱਪਰੋਂ ਚੰਗੀ ਤਰ੍ਹਾਂ ਪ੍ਰੈਸ ਕਰ ਦੇਵਾਂਗੇ ਤੇ ਲੌਕ ਕਰ ਦੇਵਾਂਗੇ। ਇਹਦਾ ਲੋਈਆ ਬਣਾ ਲਵਾਂਗੇ ਤੇ ਇਹਨੂੰ ਦੁਬਾਰਾ ਤੋਂ ਆਪਾਂ ਵੇਲ ਲਵਾਂਗੇ। ਇਸ ਤਰ੍ਹਾਂ ਇਹ ਵਧੀਆ ਆਪਣਾ ਲੱਛਾ ਪਰੌਂਠਾ ਹੈ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਦੂਜੀ ਸਾਈਡ ਤੇ ਮੈਂ ਤਵਾ ਹੈ ਜਿਹੜਾ ਗਰਮ ਕਰ ਲਿਆ। ਜੇ ਤੁਸੀਂ ਕ੍ਰਿਸਪੀ ਚਾਹੁੰਦੇ ਹੋ ਤਾਂ ਤੁਸੀਂ ਲੋ ਫਲੇਮ ਤੇ ਇਹਨੂੰ ਪਕਾ ਲਓ, ਜੇ ਤੁਸੀਂ ਸੌਫਟ ਚਾਹੁੰਦੇ ਹੋ ਰੋਲ ਤਾਂ ਫਿਰ ਇਹਨੂੰ ਹਾਈ ਫਲੇਮ ਤੇ ਪਕਾ ਲਓ। ਪਰੌਂਠਾ ਇਹ ਜਿਹੜਾ ਆਪਾਂ ਦੋਨੋਂ ਸਾਈਡਾਂ ਤੋਂ ਸੇਕ ਲਵਾਂਗੇ। ਵੈਸੇ ਤਾਂ ਇਹ ਮੈਦੇ ਦਾ ਵੀ ਬਣਦਾ ਹੁੰਦਾ ਏ, ਪਰ ਆਪਾਂ ਜ਼ਿਆਦਾ ਹੈਲਦੀ ਬਣਾਉਣ ਲਈ ਆਟੇ ਦਾ ਜਿਹੜਾ ਇਹ ਲੱਛਾ ਪਰੌਂਠਾ ਬਣਾਇਆ ਏ। ਹੁਣ ਆਪਾਂ ਇਹਦੇ ਉੱਪਰ ਦੇਸੀ ਘੀ ਲਗਾ ਦੇਵਾਂਗੇ। ਘਰ ਦੀ ਚੀਜ਼ ਹਮੇਸ਼ਾ ਹੀ ਹੈਲਦੀ ਹੁੰਦੀ ਆ, ਤੁਸੀਂ ਕੁਛ ਵੀ ਬਣਾ ਕੇ ਖਾਂਦੇ ਹੋ ਆਪਣੇ ਹੱਥਾਂ ਦੇ ਵਿੱਚ ਬਣੀ ਹੋਈ ਹੁੰਦੀ ਹੈ ਤੇ ਬਣਾਉਣਾ ਵੀ ਬਹੁਤ ਜ਼ਿਆਦਾ ਸੌਖਾ ਹੈ। ਤੇ ਜਿਹਨੂੰ ਵੀ ਬਣਾ ਕੇ ਦਓਗੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ, ਜਾਂ ਵੱਡਿਆਂ ਨੂੰ ਜਿਹਨੂੰ ਵੀ ਬਣਾ ਕੇ ਦਓਗੇ। ਇਸ ਤਰ੍ਹਾਂ ਇਹ ਆਪਣਾ ਪਰੌਂਠਾ ਤਾਂ ਬਣ ਕੇ ਤਿਆਰ ਹੋ ਗਿਆ ਤੇ ਬਾਕੀ ਤਿਆਰੀ ਵੀ ਆਪਾਂ ਕਰ ਲੈਂਦੇ ਹਾਂ। ਦੂਜੀ ਸਾਈਡ ਤੇ ਮੈਂ ਇੱਕ ਪਿਆਜ਼, ਇੱਕ ਟਮਾਟਰ ਤੇ ਇੱਕ ਸ਼ਿਮਲਾ ਮਿਰਚ ਇਸ ਤਰ੍ਹਾਂ ਲੰਬੇ ਲੰਬੇ ਪੀਸ ਦੇ ਵਿੱਚ ਕੱਟ ਲਈ ਆ। ਆਪਾਂ ਥੋੜ੍ਹੇ ਜਿਹੇ ਪਤਲੇ ਪੀਸ ਰੱਖੇ ਆ, ਇਸ ਤਰ੍ਹਾਂ ਦੇ ਹੀ ਰੱਖਣੇ ਆ। ਇਹ ਸਾਰੀਆਂ ਸਬਜ਼ੀਆਂ ਆਪਾਂ ਲੈ ਲਈਆਂ ਤੇ ਪੈਨ ਲੈ ਲਵਾਂਗੇ, ਇਹਨਾਂ ਨੂੰ ਆਪਾਂ ਹਲਕਾ ਹਲਕਾ ਜਿਹਾ ਪਕਾ ਲਵਾਂਗੇ ਤਾਂ ਕਿ ਕੱਚੀਆਂ ਨਾ ਲੱਗਣ ਤੇ ਥੋੜ੍ਹੀ ਜਿਹੀ ਕਰੰਚੀ ਰੱਖਾਂਗੇ, ਜ਼ਿਆਦਾ ਨਹੀਂ ਪਕਾਉਂਦੇ ਹੈਗੇ। ਦੋ ਚਮਚ ਮੈਂ ਦੇਸੀ ਘਿਓ ਲਿਆ ਏ ਤੇ ਸਾਰੀਆਂ ਸਬਜ਼ੀਆਂ ਆਪਾਂ ਇੱਕ ਇੱਕ ਕਰਕੇ ਪਕਾ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਪਾ ਲਵਾਂਗੇ, ਟਮਾਟਰ ਸਭ ਤੋਂ ਬਾਅਦ ਚ ਪਾਵਾਂਗੇ, ਨਹੀਂ ਤਾਂ ਜ਼ਿਆਦਾ ਗਲ ਜਾਣਗੇ ਜੇ ਆਪਾਂ ਪਹਿਲਾਂ ਹੀ ਐਡ ਕਰ ਦੇਵਾਂਗੇ ਇਹਦੇ ਵਿੱਚ। ਤੇ ਇਹਨੂੰ ਹਿਲਾਉਂਦੇ ਹੋਏ ਆਪਾਂ ਬਿਲਕੁਲ ਲੋ ਫਲੇਮ ਤੇ ਆ ਜਿਹੜਾ ਪਕਾ ਲਵਾਂਗੇ। ਸਬਜ਼ੀਆਂ ਪਕਾਉਂਦੇ ਹੋਏ ਤੁਸੀਂ ਗੈਸ ਦੀ ਫਲੇਮ ਵੱਧ ਵੀ ਰੱਖ ਸਕਦੇ ਹੋ। ਜਦੋਂ ਇਹ ਆਪਣੇ ਪਿਆਜ਼ ਤੇ ਸ਼ਿਮਲਾ ਮਿਰਚ ਪੱਕ ਗਈ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦੇਵਾਂਗੇ ਤੇ ਜਦੋਂ ਇਹ ਪੱਕ ਗਏ ਉਸ ਟਾਈਮ ਤੇ ਆਪਾਂ ਇਹਦੇ ਲਈ ਪਨੀਰ ਵੀ ਤਿਆਰ ਕਰ ਲੈਂਦੇ ਹਾਂ। ਤੁਸੀਂ ਚਾਹੋ ਪਹਿਲਾਂ ਵੀ ਤਿਆਰ ਕਰਕੇ ਰੱਖ ਸਕਦੇ ਹੋ। ਦੋ ਤੋਂ ਤਿੰਨ ਚਮਚ ਮੈਂ ਜਿਹੜਾ ਦਹੀਂ ਲਿਆ, ਦਹੀਂ ਬਿਲਕੁਲ ਗਾੜਾ ਹੀ ਲੈਣਾ ਹੈ, ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ ਮਿਰਚ ਜਿਹੜਾ ਉਹ ਪਾ ਦੇਵਾਂਗੇ। ਸਭ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਹਲਦੀ ਪਾਈ ਆ ਤੇ ਲਾਲ ਮਿਰਚ ਪਾ ਦੂੰਗੀ, ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਪਾ ਦੇਵਾਂਗੇ ਤੇ ਗਰਮ ਮਸਾਲਾ ਪਾ ਦੇਵਾਂਗੇ। ਚਿਲੀ ਫਲਿਕਸ ਵੀ ਤੁਸੀਂ ਪਾ ਸਕਦੇ ਹੋ।
ਤੇ ਸਵਾਦ ਅਨੁਸਾਰ ਇਹਦੇ ਵਿੱਚ ਨੂਣ ਆ ਜਿਹੜਾ ਉਹ ਵੀ ਐਡ ਕਰਾਂਗੇ ਆਪਾਂ। ਥੋੜ੍ਹਾ ਜਿਹਾ ਚਾਟ ਮਸਾਲਾ ਹੈ ਜਿਹੜਾ ਮੈਂ ਉਹ ਵੀ ਐਡ ਕੀਤਾ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇੰਨੀ ਕੁ ਤੁਸੀਂ ਜਿਹੜੀ ਦਹੀਂ ਵਾਲੀ ਮੈਰੀਨੇਸ਼ਨ ਤਿਆਰ ਕਰ ਲਓ ਜਿੰਨੀ ਕੁ ਤੁਹਾਡੀ ਪਨੀਰ ਤੇ ਲੱਗ ਜੂਗੀ। ਅਦਰਕ ਲਸਣ ਦਾ ਪੇਸਟ ਆ ਜਿਹੜਾ ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਮੈਂ ਉਹ ਨਹੀਂ ਪਾਇਆ ਹੈਗਾ, ਇੱਦਾਂ ਸਿੰਪਲ ਹੀ ਰੱਖਿਆ। ਤੇ ਪਨੀਰ ਪੰਜ ਚਾਰ ਮਿੰਟ ਲਈ ਆਪਾਂ ਇਹਦੇ ਵਿੱਚ ਬਿਲਕੁਲ ਡੁਬੋ ਕੇ ਰੱਖ ਦੇਵਾਂਗੇ, ਮਤਲਬ ਮਿਕਸ ਕਰਕੇ ਰੱਖ ਦੇਵਾਂਗੇ ਤਾਂ ਕਿ ਸਾਰੇ ਫਲੇਵਰ ਇਹਦੇ ਵਿੱਚ ਮਿਕਸ ਹੋ ਜਾਣ। ਦੂਜੀ ਸਾਈਡ ਤੇ ਜਿਹੜੀਆਂ ਸਬਜ਼ੀਆਂ ਪੱਕ ਰਹੀਆਂ ਸੀ, ਇਹਦੇ ਵਿੱਚ ਪਨੀਰ ਆਪਾਂ ਐਡ ਕਰ ਦੇਵਾਂਗੇ ਤੇ ਥੋੜ੍ਹੀ ਦੇਰ ਲਈ ਪਕਾ ਲਵਾਂਗੇ। ਜਦੋਂ ਇਹਦੀ ਗ੍ਰੇਵੀ ਜੀ ਬਿਲਕੁਲ ਸੁੱਕ ਗਈ, ਇਹ ਬਿਲਕੁਲ ਸੁੱਕ ਗਿਆ, ਕਿਉਂਕਿ ਨਹੀਂ ਤਾਂ ਫਿਰ ਰੋਟੀਆਂ ਨੂੰ ਪਾਣੀ ਪਾਣੀ ਜਿਹਾ ਲੱਗ ਜੂਗਾ। ਤੇ ਲੋ ਫਲੇਮ ਤੇ ਪਕਾਵਾਂਗੇ ਆਪਾਂ ਇਹਨੂੰ। ਇਸ ਤਰ੍ਹਾਂ ਆਪਾਂ ਲਗਾਤਾਰ ਚਲਾਉਂਦੇ ਹੋਏ ਹਲਕਾ ਜਿਹਾ ਇਹਨੂੰ ਪਕਾ ਲਵਾਂਗੇ। ਸਬਜ਼ੀਆਂ ਆਪਣੀਆਂ ਪਹਿਲਾਂ ਹੀ ਪੱਕੀਆਂ ਹੋਈਆਂ ਨੇ, ਪਨੀਰ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਪੈਂਦੀ ਹੈਗੀ, ਬਸ ਇਹਦਾ ਦਹੀਂ ਦਾ ਜਿਹੜਾ ਪਾਣੀ ਆਪਾਂ ਉਹ ਸੁਕਾ ਲਵਾਂਗੇ। ਦੂਜੀ ਸਾਈਡ ਤੇ ਆਪਣੀ ਰੋਟੀ ਵੀ ਤਿਆਰ ਆ ਤੇ ਸਾਰੀ ਫਿਲਿੰਗ ਸੀਗੀ ਜਿਹੜੀ ਆਪਾਂ ਪਨੀਰ ਦੀ ਬਣਾ ਕੇ ਰੱਖੀ ਸੀ ਸਬਜ਼ੀਆਂ ਦੀ, ਇਹਦੇ ਉੱਪਰ ਐਡ ਕਰ ਦੇਵਾਂਗੇ ਆਪਾਂ ਸਾਰੀ ਜਿੰਨੀ ਕੁ ਆ ਜੂਗੀ। ਇਸ ਤਰ੍ਹਾਂ ਆਪਾਂ ਸਾਰੀਆਂ ਸਬਜ਼ੀਆਂ ਦੇ ਉੱਪਰ ਭਰ ਭਰ ਕੇ ਪਾ ਦਿੱਤੀਆਂ ਆ ਤੇ ਹੁਣ ਆਪਾਂ ਇਹਨੂੰ ਰੋਲ ਦੀ ਤਰ੍ਹਾਂ ਰੋਲ ਕਰ ਲਵਾਂਗੇ, ਜਿੱਦਾਂ ਕਿ ਰੋਲ ਹੁੰਦਾ ਹੈ, ਕਾਠੀ ਰੋਲ ਹੁੰਦਾ ਹੈ। ਮੈਂ ਐਲੂਮੀਨੀਅਮ ਫੋਇਲ ਜਾਂ ਫਿਰ ਤੁਸੀਂ ਫਰੈਸ਼ ਰੋਲ ਵੀ ਕਹਿ ਸਕਦੇ ਹੋ, ਇਹ ਇਸ ਤਰ੍ਹਾਂ ਰੋਟੀ ਦੇ ਨਾਪ ਦਾ ਇਹ ਉਹ ਫੜ ਲਿਆ ਸੀਗਾ, ਜਾਂ ਕੱਟ ਲਓ ਤੁਸੀਂ। ਇਸ ਤਰ੍ਹਾਂ ਆਪਾਂ ਇਹਦੇ ਨੀਚੇ ਰੱਖ ਕੇ ਅੱਧ ਕੁ ਤੱਕ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਰੋਲ ਕਰ ਦੇਵਾਂਗੇ ਤਾਂ ਕਿ ਫੜਨ 'ਚ ਆਸਾਨੀ ਹੋਵੇ ਤੇ ਖਾਣ 'ਚ ਵੀ ਆਸਾਨੀ ਹੋਵੇ, ਸਾਰੀ ਫਿਲਿੰਗ ਆ ਜਿਹੜੀ ਉਹ ਬਿਲਕੁਲ ਵੀ ਨੀਚੇ ਨਾ ਗਿਰੇ। ਬੱਚਿਆਂ ਨੂੰ ਬਣਾ ਕੇ ਦਓਗੇ, ਖਾਣ 'ਚ ਵੀ ਈਜ਼ੀ ਹੋਊਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗਦਾ ਏ। ਇਸ ਤਰ੍ਹਾਂ ਬਾਕੀ ਦੇ ਵੀ ਰੋਲ ਜਿਹੜੇ ਤੁਸੀਂ ਰੈਪ ਦੇ ਵਿੱਚ ਕਰ ਸਕਦੇ ਹੋ। ਇਸ ਤਰ੍ਹਾਂ ਆਪਣਾ ਟੇਸਟੀ ਜਿਹੜਾ ਰੋਲ ਬਣ ਕੇ ਤਿਆਰ ਹੋ ਗਿਆ। ਕਾਠੀ ਰੋਲ, pneer roll, veg roll, ਤੁਸੀਂ ਕੁਛ ਵੀ ਇਹਨੂੰ ਕਹਿ ਸਕਦੇ ਹੋ। ਬਹੁਤ ਹੀ ਈਜ਼ੀ ਤਰੀਕੇ ਨਾਲ ਬਣ ਜਾਂਦਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਏ। ਆਪਣੇ ਟੇਸਟੀ ਰੋਲ ਤਾਂ ਬਣ ਕੇ ਤਿਆਰ ਨੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ।